ਬਾਬਾ ਜੀ, ਮੇਰਾ ਸਵਾਲ ਤਾਂ ਥੋੜਾ ਜਿਹਾ ਹਟਕੇ ਹੈ, ਪਰ ਕਿਰਪਾ ਕਰਕੇ ਉੱਤਰ ਦੇਣਾ, ਕਿਉਂਕਿ ਮੇਰਾ ਜਗਿਆਸੂ ਮਨ ਸ਼ਾਂਤ ਨਹੀਂ ਹੁੰਦਾ ਹੈ। ਦਸਮ ਦੁਆਰ ਵਿੱਚ ਕੀ ਹੁੰਦਾ ਹੈ?
ਵਾਹਿਗੁਰੂ ਜੀ, ਸਿਮਰਨ ਕਰਦੇ ਸਮੇਂ ਤੁਹਾਡੇ ਮਨ ਵਿੱਚ ਇਸ ਤਰ੍ਹਾਂ ਦੀ ਕੋਈ ਇੱਛਾ ਨਹੀਂ ਹੋਣੀ ਚਾਹੀਦੀ ਕਿ ਕੋਈ ਚਮਤਕਾਰ ਹੋਵੇਗਾ। ਚਮਤਕਾਰ ਤਾਂ ਬਹੁਤ ਹੁੰਦੇ ਹਨ, ਪਰ ਅਸੀਂ ਉਹਨਾਂ ਵੱਲ ਕੋਈ ਧਿਆਨ ਨਹੀਂ ਦੇਣਾ। ਸਾਡਾ ਮਕਸਦ ਸਿਰਫ ਵਾਹਿਗੁਰੂ ਨਾਲ ਮਿਲਾਪ ਹੈ। ਵਾਹਿਗੁਰੂ ਜੀ, ਪਰ ਸਾਡਾ ਕੰਮ ਹੈ ਤੁਹਾਡੇ ਪ੍ਰਸ਼ਨ ਦਾ ਉੱਤਰ ਦੇਣਾ ਅਤੇ ਅਸੀਂ ਚਾਹੁੰਦੇ ਹਾਂ ਤੁਸੀਂ ਸਿਮਰਨ ਨੂੰ ਕਿਸੇ ਡਰ ਕਰਕੇ ਨਾ ਛੱਡ ਦੇਵੋ। ਇਸ ਲਈ ਅਸੀਂ ਇਸ ਬਾਰੇ ਕੁਝ ਦੱਸਦੇ ਹਾਂ। ਵਾਹਿਗੁਰੂ ਜੀ, ਗੁਰੂ ਜੀ ਨੇ ਆਨੰਦ ਸਾਹਿਬ ਦੀ ਅੱਠਵੀਂ ਪੌੜੀ ਵਿੱਚ ਇਸ ਦਾ ਜ਼ਿਕਰ ਕੀਤਾ ਹੈ। ਸਾਡੇ ਸਰੀਰ ਵਿੱਚ ਨੌ ਦਰਵਾਜ਼ੇ ਸਾਨੂੰ ਸੰਸਾਰ ਨਾਲ ਜੋੜਦੇ ਹਨ। ਵਾਹਿਗੁਰੂ ਜੀ, ਸਿਰਫ ਇੱਕ ਦਰਵਾਜ਼ਾ ਵਾਹਿਗੁਰੂ ਵੱਲ ਲੈ ਜਾਂਦਾ ਹੈ। ਇਸ ਦੇ ਖੁੱਲਣ ਤੋਂ ਪਹਿਲਾਂ ਸਾਨੂੰ ਸਰੀਰ ਦੇ ਵਿੱਚ ਅਨਹਦ ਨਾਦ ਸੁਣਾਈ ਦਿੰਦੇ ਹਨ। ਇਸੇ ਕਰਕੇ ਅਸੀਂ ਕਹਿੰਦੇ ਹਾਂ ਕਿ ਜਾਪ ਨਾ ਕਰਕੇ ਸ਼ਾਂਤ ਹੋ, ਆਪਣੇ ਆਪ ਦੇ ਅੰਦਰ ਆਉਣ ਵਾਲੀ ਆਵਾਜ਼ ਨੂੰ ਸੁਣੋ। ਵੈਸੇ ਵੀ ਜੇ ਤੁਸੀਂ ਕੋਈ ਜਾਪ ਕਰ ਰਹੇ ਹੋ ਤਾਂ ਉਹ ਸਹਿਜੇ ਹੀ ਬੰਦ ਹੋ ਜਾਂਦਾ ਹੈ। ਵਾਹਿਗੁਰੂ ਜੀ, ਅਸੀਂ ਲੇਟੇ ਹੋਏ ਜਾਗਰੂਕ ਅਵਸਥਾ ਸੁਪਨੇ ਵੇਖਦੇ ਹਾਂ, ਜੋ ਘਟਨਾ ਬਾਅਦ ਵਿੱਚ ਹੁੰਦੀ ਹੈ। ਕਈ ਮਨੁੱਖ ਅਣਜਾਣੇ ਵਿੱਚ ਖੁਸ਼ ਹੋ ਕੇ ਦੂਜਿਆਂ ਨੂੰ ਦੱਸਦੇ ਹਨ, ਇਹ ਤਾਂ ਮੈਂ ਪਹਿਲਾਂ ਵੇਖਿਆ ਸੀ। ਉਸੇ ਸਮੇਂ ਅਵਸਥਾ ਬੁੱਝ ਜਾਂਦੀ ਹੈ। ਵਾਹਿਗੁਰੂ ਜੀ, ਕਈ ਵਾਰ ਲੇਟੇ ਹੋਏ ਤੁਸੀਂ ਆਪਣੀ ਮਿੱਥੀ ਹੋਈ ਜਗ੍ਹਾ ਤੇ ਪਹੁੰਚ ਜਾਂਦੇ ਹੋ, ਸਰੀਰ ਤੋਂ ਬਿਨਾਂ ਖੰਡਾਂ ਬ੍ਰਹਿਮੰਡਾਂ ਦੇ ਦਰਸ਼ਨ ਕਰਦੇ ਹੋ, ਪਰ ਕਈ ਵਾਰ ਮਨੁੱਖ ਇਸੇ ਵਿੱਚ ਖੁਸ਼ ਹੋਣ ਲੱਗ ਜਾਂਦਾ ਹੈ। ਵਾਹਿਗੁਰੂ ਜੀ, ਮੈਨੂੰ ਡਰ ਜਾਂਦਾ ਹੈ ਜਦੋਂ ਉਸ ਨੂੰ ਸਰੀਰ ਆਪਣਾ ਅੰਦਰੋਂ ਨਜ਼ਰ ਆਉਣ ਲੱਗਦਾ ਹੈ। ਸਾਡੇ ਆਲੇ ਦੁਆਲੇ ਕਈ ਰੂਹਾਂ ਘੁੰਮਦੀਆਂ ਹਨ, ਉਹ ਨਜ਼ਰ ਆਉਣ ਲੱਗ ਜਾਂਦੀਆਂ ਹਨ। ਉਹ ਸਾਡੇ ਸੰਸਾਰ ਵਿੱਚ ਦਾਖਲ ਨਹੀਂ ਹੋ ਸਕਦੀਆਂ। ਵਾਹਿਗੁਰੂ ਜੀ, ਅਨੁਭਵ ਸਾਰਿਆਂ ਦੇ ਵੱਖੋ ਵੱਖ ਹੁੰਦੇ ਹਨ, ਪਰ ਇਹ ਕੁਝ ਅਨੁਭਵ ਲਗਭਗ ਸਾਰਿਆਂ ਨੂੰ ਹੁੰਦੇ ਹਨ। ਇਸ ਲਈ ਸਿਮਰਨ ਦੇ ਦੌਰਾਨ ਡਰਨਾ ਨਹੀਂ ਚਾਹੀਦਾ ਅਤੇ ਰੁਕਣਾ ਨਹੀਂ ਚਾਹੀਦਾ। ਵਾਹਿਗੁਰੂ ਜੀ, ਦਸਮ ਦੁਆਰ ਤੋਂ ਬਾਅਦ ਵਾਲੀ ਅਵਸਥਾ ਬਿਆਨ ਨਹੀਂ ਕੀਤੀ ਜਾ ਸਕਦੀ। ਉਹ ਸੁੰਨ ਸਮਾਧੀ ਹੁੰਦੀ ਹੈ। ਉਸ ਵਿੱਚ ਮਨੁੱਖ ਨੂੰ ਆਪਣਾ ਵੀ ਪਤਾ ਨਹੀਂ ਹੁੰਦਾ। ਇਹ ਹੁੰਦਾ ਹੈ ਸੱਚਾ ਆਨੰਦ। ਇਸ ਅਵਸਥਾ ਨੂੰ ਜਿੰਦਾ ਮੌਤ ਵੀ ਕਿਹਾ ਜਾਂਦਾ ਹੈ। ਇਸ ਅਵਸਥਾ ਵਿੱਚ ਸਰੀਰ ਦੇ ਭਾਵੇਂ ਟੁਕੜੇ-ਟੁਕੜੇ ਹੋ ਜਾਣ, ਕੋਈ ਦਰਦ ਨਹੀਂ ਹੁੰਦਾ।
ਦਸਮ ਦੁਆਰ ਕਦੋਂ ਖੁੱਲਦਾ ਹੈ?
ਵਾਹਿਗੁਰੂ ਜੀ, ਜਦੋਂ ਮਨ ਵਿੱਚੋਂ ਹਉਮੈ ਘਟਦੀ ਹੈ, ਨਾਮ ਨਾਲ ਪਿਆਰ ਬਣਦਾ ਹੈ, ਗੁਰੂ ਤੇ ਭਰੋਸਾ ਪੱਕਾ ਹੁੰਦਾ ਹੈ। ਦਸਵਾਂ ਦਵਾਰ ਅਗੰਮ ਅਪਾਰਾ, ਗੁਰਮੁਖ ਕੋਈ ਵਿਰਲਾ ਜਾਣੇ। ਇਹ ਅਵਸਥਾ ਗੁਰੂ ਦੀ ਕਿਰਪਾ ਨਾਲ ਆਉਂਦੀ ਹੈ, ਕਿਸੇ ਜ਼ਬਰਦਸਤੀ ਯੋਗ ਕਿਰਿਆ ਨਾਲ ਨਹੀਂ। ਨੌ ਦਰ ਠਾਕੇ ਧਾਵਤ ਰਹਾਏ, ਦਸਵੈ ਨਿਜ ਘਰ ਵਾਸਾ ਪਾਏ।
ਜਦੋਂ ਮਨ ਨੌ ਦੁਆਰਾਂ ਵੱਲ ਦੌੜਨਾ ਛੱਡ ਦਿੰਦਾ ਹੈ, ਤਦ ਦਸਵੇਂ ਦੁਆਰ ਵਿੱਚ ਆਪਣੇ ਅਸਲ ਘਰ ਨੂੰ ਪਾ ਲੈਂਦਾ ਹੈ। ਵਾਹਿਗੁਰੂ ਜੀ। ਗੁਰੂ ਸਾਹਿਬ ਸਾਨੂੰ ਸਾਫ਼ ਰਾਹ ਦਿੰਦੇ ਹਨ। ਨਾਮ ਜਪੋ, ਸੇਵਾ ਕਰੋ, ਹੁਕਮ ਵਿੱਚ ਰਹੋ, ਗੁਰੂ ਨਾਲ ਜੁੜੇ ਰਹੋ। ਦਸਮ ਦੁਆਰ ਮਕਸਦ ਨਹੀਂ, ਦਸਮ ਦੁਆਰ ਨਤੀਜਾ ਹੈ।